ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਅੱਜ ਤੁਹਾਡੇ ਵਾਸਤੇ ਬਹੁਤ ਹੀ ਭੈਣਾਂ ਵਾਸਤੇ ਹੈਲਪਫੁਲ ਵੀਡੀਓ ਹੈ, ਕਿਉਂਕਿ ਪੋਚਾ ਤਾਂ ਆਪਾਂ ਰੈਗੂਲਰ ਬੇਸ ਤੇ ਲਾਉਂਦੇ ਆ, ਬਟ ਫਿਰ ਵੀ ਮੱਖੀਆਂ ਤੇ ਮੱਛਰ ਜਿਹੜਾ ਉਹ ਫਿਰ ਵੀ ਆ ਜਾਂਦਾ ਹੈ ਘਰ ਵਿੱਚ, ਤੇ ਮੱਛਰ ਕਾਫੀ ਜਿਹੜਾ ਹੈ ਨਾ ਪਰਦਿਆਂ ਪਿੱਛੇ ਜਾਂ ਬੈੱਡਾਂ ਦੀ ਢੋਆਂ ਦੇ ਪਿੱਛੇ ਰਹਿ ਜਾਂਦਾ ਹੈ। ਤੇ ਇੱਦਾਂ ਦਾ ਆਪਾਂ ਮਿਸ਼ਰਣ ਜਿਹੜਾ ਤਿਆਰ ਕਰਾਂਗੇ ਘਰ ਦੇ ਵਿੱਚ, ਜਿਹੜਾ ਤੁਸੀਂ ਇੱਕ ਦਿਨ ਤਿਆਰ ਕਰੋਗੇ ਤੇ ਤੁਸੀਂ ਹਫਤਾ 10 ਦਿਨ ਜਿਹੜਾ ਹੈ ਨਾ ਉਹਨੂੰ ਵਰਤ ਸਕਦੇ ਹੋ। ਪਲੱਸ ਇਹਦੇ ਨਾਲ ਪੋਚਾ ਵੀ ਜਿਹੜਾ ਗੰਦਾ ਨਹੀਂ ਹੋਵੇਗਾ, ਬਾਰ-ਬਾਰ ਤੁਹਾਨੂੰ ਸਾਫ਼ ਕਰਨ ਦੀ ਲੋੜ ਨਹੀਂ। ਔਰ ਫਰਸ਼ ਵੀ ਜਿਹੜਾ ਤੁਹਾਨੂੰ ਇਹ ਵਾਲੀਆਂ ਚੀਜ਼ਾਂ, ਸਿਰਫ ਦੋ ਤਿੰਨ ਚੀਜ਼ਾਂ ਤੁਸੀਂ ਪਾਓਗੇ ਮਿਸ਼ਰਣ ਦੇ ਵਿੱਚ ਐਡ ਕਰਕੇ, ਇੱਕ ਮਿਸ਼ਰਣ ਜਿਹਾ ਤਿਆਰ ਕਰੋਗੇ ਲਿਕੁਇਡ ਪਾਣੀ ਦਾ, ਤੇ ਇਹਦੇ ਨਾਲ ਤੁਹਾਡੀ ਮਤਲਬ ਕਿ ਬਹੁਤ ਹੀ ਫਰਸ਼ ਵੀ ਸਾਫ਼ ਹੋਵੇਗਾ। ਪਲੱਸ ਜਿਹੜੀ ਆ ਪੋਜ਼ੀਟਿਵਿਟੀ ਵੀ ਜਿਹੜੀ ਇਸ ਚੀਜ਼ ਨਾਲ ਜਿਹੜੀ ਆਉਂਦੀ ਹੈ ਘਰ ਵਿੱਚ। ਤੇ ਚਲੋ ਹੁਣ ਤੁਹਾਨੂੰ ਮਿਸ਼ਰਣ ਜਿਹੜਾ ਇਹ ਤਿਆਰ ਕਰਕੇ ਦੱਸਦੇ ਹਾਂ ਵੀ ਆਪਾਂ ਮਿਸ਼ਰਣ ਇਹ ਵਾਲਾ ਤਿਆਰ ਕਿੱਦਾਂ ਕਰ ਸਕਦੇ ਹਾਂ ਘਰ ਵਿੱਚ।
ਹਾਂਜੀ, ਤੇ ਹੁਣ ਆਪਾਂ ਮਿਸ਼ਰਣ ਕਰਨੇ ਆ ਬਣਾਉਣਾ ਸਟਾਰਟ। ਤੇ ਉਹਦੇ ਵਾਸਤੇ ਆਪਾਂ ਲੈ ਲਿਆ ਜੀ ਗਰਮ ਪਾਣੀ। ਤੇ ਗਰਮ ਪਾਣੀ ਜਿਹੜਾ ਆਪਾਂ ਜਿੱਦਾਂ ਆਪਾਂ ਡਿਸ਼ ਵਾਸ਼ ਜਿਹੜਾ ਲਿਆਉਂਦੇ ਨਾ ਲਿਕੁਇਡ, ਉਹ ਸਾਡੇ ਕੋਲ ਬੋਤਲਾਂ ਜਿਹੜੀਆਂ ਆਮ ਹੀ ਹੁੰਦੀਆਂ ਨੇ ਘਰ ਦੇ ਵਿੱਚ, ਤੇ ਉਹ ਆਪਾਂ ਬੋਤਲ ਲੈ ਲੈਣੀ ਆ। ਤੇ ਉਹਦੇ ਵਿੱਚ ਆਪਾਂ ਪਾ ਲੈਣਾ ਗਰਮ ਪਾਣੀ। ਤੇ ਪੂਰੀ ਬੋਤਲ ਜਿਹੜੀ ਤੁਸੀਂ ਜਿਹੜੀ ਆ ਨਹੀਂ ਭਰਨੀ, ਹਾਫ ਹੀ ਹਾਫ ਰੱਖਣੀ ਹੈ, ਕਿਉਂਕਿ ਆਪਾਂ ਜਿਹੜੀਆਂ ਉਹਦੇ ਵਿੱਚ ਹੋਰ ਚੀਜ਼ਾਂ ਇਹਦੇ ਵਿੱਚ ਐਡ ਕਰਾਂਗੇ ਤੇ ਆਪਾਂ ਜਿਹੜੀ ਆਸਾਨੀ ਨਾਲ ਹਿਲਾ, ਮਤਲਬ ਕਿ ਇਹਨਾਂ ਨੂੰ ਸ਼ੇਕ ਜਦੋਂ ਕਰਾਂਗੇ, ਸਾਰੀਆਂ ਮਿਕਸ ਅਪ ਹੋ ਜਾਣਗੀਆਂ। ਤੇ ਹਾਂਜੀ, ਤੇ ਇਹਦੇ ਵਿੱਚ ਪਾ ਦਾਂਗੇ ਜੀ ਇੱਕ ਚਮਚਾ ਆਪਾਂ ਨਮਕ ਦਾ। ਤੇ ਇੱਕ ਚੀਜ਼ ਮੈਂ ਨਾ ਰੱਖ ਕੇ ਇੱਕ ਸਾਈਡ ਤੇ ਭੁੱਲ ਗਈ, ਉਹ ਤੁਹਾਨੂੰ ਵੀ ਸ਼ਾਇਦ ਇੱਕ ਸਪੂਨ ਨਜ਼ਰ ਆ ਰਿਹਾ ਹੋਵੇ ਸਰਫ ਵਾਲਾ, ਤੇ ਮੈਂ ਇੱਧਰ ਉੱਧਰ ਲੱਭੀ ਜਾ ਰਹੀ ਸੀ ਤੇ ਮੈਨੂੰ ਲੱਭਦਾ ਨਹੀਂ ਸੀ ਪਿਆ। ਤੇ ਹੁਣ ਮੈਨੂੰ ਕੈਮਰੇ ਦੇ ਵਿੱਚ ਵੇਖਿਆ ਤੇ ਕਿ ਉਹਦੇ ਇੱਧਰ ਹੀ ਸਾਈਡ ਤੇ ਹੀ ਪਿਆ ਆ। ਤੇ ਮੈਂ ਬਟ ਇੱਧਰ ਇੱਧਰ ਸਾਰੇ ਥਾਂ ਜਗ੍ਹਾ ਤੇ ਲੱਭ ਲਏ, ਮੈਨੂੰ ਨਹੀਂ ਲੱਭਾ। ਤੇ ਮੈਨੂੰ ਹੁਣ ਪਤਾ ਲੱਗਾ ਕਿ ਇਹ ਮੈਂ ਇੱਥੇ ਹੀ ਸਾਈਡ ਤੇ ਰੱਖਿਆ ਸੀ। ਤੇ ਇਹਦੇ ਵਿੱਚ ਫਿਰ ਆਪਾਂ ਪਾਵਾਂਗੇ ਜੀ ਫਰਨਾਇਲ ਦੀਆਂ ਗੋਲੀਆਂ। ਮੈਂ ਫਰਨਾਇਲ ਦੀਆਂ ਗੋਲੀਆਂ ਪਹਿਲਾਂ ਵੀ ਪਾਈਆਂ ਸੀ, ਤੇ ਉਹ ਜਿਹੜੀਆਂ ਆਪਾਂ ਫਰਨੈਲ ਦੀਆਂ ਗੋਲੀਆਂ ਪੀਸ ਕੇ ਨਹੀਂ ਪਾਣੀਆਂ, ਆਪਾਂ ਇਹਨੂੰ ਸਾਬਤ ਹੀ ਪਾਉਣਾ, ਕਿਉਂਕਿ ਜੇ ਆਪਾਂ ਪੀਸ ਕੇ ਪਾਵਾਂਗੇ ਨਾ ਤਾਂ ਫਿਰ ਉਹਦਾ ਪਾਊਡਰ ਜਿਹੜਾ ਪਾਣੀ ਦੇ ਉੱਪਰ ਜਿਹੜਾ ਤਰਦਾ ਰਹੇਗਾ, ਉਹ ਮਤਲਬ ਕਿ ਜ਼ਿਆਦਾ ਚੰਗੀ ਤਰ੍ਹਾਂ ਜਿਹੜੀਆਂ ਇਹ ਘੁਲਦੀਆਂ ਨਹੀਂ ਹੈਗੀਆਂ, ਭਾਵੇਂ ਇਹਨੂੰ ਪੀਸ ਕੇ ਵੀ ਪਾ ਲਓ। ਤੇ ਤੁਸੀਂ ਇਸ ਤਰੀਕੇ ਇੱਦਾਂ ਹੀ ਗੋਲੀਆਂ ਇਹਦੇ ਵਿੱਚ ਐਡ ਕਰ ਦੇਣੀਆਂ ਨੇ ਤੇ ਸਰਫ ਦਾ ਇੱਕ ਚਮਚਾ ਐਡ ਕਰ ਦੇਣਾ ਆ, ਕਿਉਂਕਿ ਗੋਲੀਆਂ ਹੌਲੀ ਹੌਲੀ ਜਿਹੜੀਆਂ ਆਪੇ ਹੀ ਖੁਰ ਜਾਣੀਆਂ ਨੇ। ਤੇ ਜੇ ਆਪਾਂ ਪਾਊਡਰ ਪਾਵਾਂਗੇ ਤੇ ਪਾਊਡਰ ਜਿਹੜਾ ਆਸਾਨੀ ਨਾਲ ਜਿਹੜਾ ਇਹਦੇ ਵਿੱਚ ਨਹੀਂ ਘੁਲਦਾ, ਉਹ ਉੱਪਰ ਉੱਪਰ ਤਰਦਾ ਰਹਿੰਦਾ। ਤੇ ਜਦੋਂ ਇਸ ਥੋੜ੍ਹੇ ਕੁ ਦਿਨ, ਇੱਕ ਦੋ ਦਿਨ ਜਿਹੜਾ ਜਾਂ ਗਰਮ ਪਾਣੀ ਨਾਲ ਇਹਨੂੰ ਸ਼ੇਕ ਕਰਾਂਗੇ ਤੇ ਇਸ ਤਰ੍ਹਾਂ ਸਾਰੀਆਂ ਜਿਹੜੀਆਂ ਗੋਲੀਆਂ ਇਹਦੇ ਵਿੱਚ ਘੁਲ ਜਾਣਗੀਆਂ ਤੇ ਸਮੈਲ ਆ ਜਾਏਗੀ ਵਧੀਆ। ਤੇ ਇੱਕ ਇਹ ਜਿਹੜੀ ਆ ਬੋਤਲ ਮੈਂ ਇਹ ਲਈ ਹੈ ਤੇ ਇਹਦਾ ਇਹ ਬੈਨੀਫਿਟ ਹੈ ਕਿ ਇਹਦਾ ਜਿਹੜਾ ਡਿਸ਼ ਵਾਸ਼ ਦੀ ਜਿਹੜੀ ਬੋਤਲ ਹੁੰਦੀ ਹੈ, ਇਹਦਾ ਢੱਕਣ ਜਿਹੜਾ ਆਸਾਨੀ ਨਾਲ ਥੱਲੇ ਨੂੰ ਬੰਦ ਹੋ ਜਾਂਦਾ ਹੈ, ਸਾਨੂੰ ਬੰਦ ਕਰਨ ਦੀ ਲੋੜ ਨਹੀਂ ਹੁੰਦੀ ਤੇ ਨਾ ਇਹਦੀ ਸਮੈਲ ਜਿਹੜੀ ਆ ਇਹਦੇ ਵਿੱਚੋਂ ਬਾਹਰ ਜਿਹੜੀ ਆ ਉਹ ਨਿਕਲਣੀ ਆ। ਤੇ ਇਸ ਕਰਕੇ ਇਹ ਬਹੁਤ ਹੀ ਇਹਦੀ ਮਤਲਬ ਕਿ ਇਹ ਵਾਲੀ ਬੋਤਲਾਂ ਜਿਹੜੀਆਂ ਸਾਨੂੰ ਸੁੱਟਣੀਆਂ ਨਹੀਂ ਚਾਹੀਦੀਆਂ, ਰੱਖ ਲੈਣੀਆਂ ਚਾਹੀਦੀਆਂ ਨੇ। ਤੇ ਹਾਂਜੀ, ਤੇ ਇਹਦੇ ਵਿੱਚ ਮੈਂ ਇੱਕ ਚਮਚਾ ਪਾਇਆ ਸੀ ਜੀ ਵਿਨੇਗਰ ਦਾ।
ਤੇ ਉਹ ਵੀ ਮੇਰੀ ਵੀਡੀਓ ਲੱਗਦਾ ਸਕਿੱਪ ਹੋ ਗਈ ਵਿੱਚੋਂ। ਤੇ ਇੱਕ ਵਿਨੇਗਰ ਦਾ ਪਾਇਆ ਸੀ ਤੇ ਇਹਦੇ ਨਾਲ ਜਿਹੜੇ ਆ ਪੋਚਾ ਤੁਹਾਡਾ ਆ ਵਧੀਆ ਸਾਫ਼ ਰਹੇਗਾ ਤੇ ਪਲੱਸ ਜਿਹੜਾ ਫਰਸ਼ ਵੀ ਜਿਹੜਾ ਬਹੁਤ ਹੀ ਸਾਫ਼ ਸੁਥਰਾ ਜਿਹੜਾ ਰਹੇਗਾ। ਤੇ ਰੋਜ਼ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ।